ਸਰਕਾਰ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਚਲਾਈ ਗਈ ਯੁੱਧ ਨਸ਼ਾ ਵਿਰੋਧ ਮੁਹਿੰਮ ਨੂੰ ਸਮਰਪਿਤ ਰੋਟਰੀ ਕਲੱਬ ਸਰਹੰਦ ਵੱਲੋਂ ਨਸ਼ਿਆਂ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਲਈ ਇੱਕ ਮੈਰਾਥਨ ਦੌੜ ਕਰਵਾਈ ਜਾ ਰਹੀ ਹੈ ਜਿਸ ਸਬੰਧੀ ਇੱਕ ਮੀਟਿੰਗ ਸਰਹੰਦ ਵਿਖੇ ਰੋਟਰੀ ਕਲੱਬ ਦੇ ਪ੍ਰਧਾਨ ਡਾਕਟਰ ਹਰਤੇਂਦਰ ਸੂਰੀ ਦੀ ਅਗਵਾਈ ਹੇਠ ਕੀਤੀ ਗਈ। ਸਰੰਦਿ ਵਿਖੇ ਇੱਕ ਬਹੁਤ ਵਧੀਆ ਉਪਰਾਲਾ ਰੋਟਰੀ ਕਲੱਬ ਨੇ ਕੀਤਾ ਜੋ ਮਾਨਵ ਸਰਦਾਰ ਭਵਨ ਸਿੰਘ ਮਾਨ ਸਾਹਿਬ ਨੇ ਯੁਧ ਨਸ਼ਿਆਂ ਵਿਰੁੱਧ ਦੀ ਇੱਕ ਮਹਿੰਮ ਚਲਾਈ ਉਹਦੇ ਤਹਿਤ ਸਾਡੇ ਰੋਟਰੀ ਕਲੱਬ ਨੇ ਸਾਡੇ ਪ੍ਰਧਾਨ ਜੀ ਖੜੇ ਆ ਡਾਕਟਰ ਸੋਰੀ ਸਾਹਿਬ ਉਹਨਾਂ ਦੇ ਸਾਥੀਆਂ ਵੱਲੋਂ ਉਹਨਾਂ ਵੱਲੋਂ ਮੈਰਾਥਨ ਜਿਹੜੀ ਸਟਾਰਟ ਹੋਣੀ ਹੈ 18 ਤਰੀਕ ਨੂੰ ਸੰਡੇ ਦਿਨ ਸਵੇਰੇ 6 ਵਜੇ ਆਮ ਕਾਸ ਬਾਗ ਦੇ ਰੋਟਰੀ ਕਲੱਬ ਤੋਂ ਸਟਾਰਟ ਹੋਣੀ ਹੈ ਔਰ 5 ਕਿਲੋਮੀਟਰ ਦੀ ਇਹ ਰੇਸ ਹੈ रेस फॉर लाइफ ਮੈਂ ਦੇਖਿਆ ਇਹ ਵਧੀਆ ਗੱਲ ਹੈ ਰੇਡ ਰਨ ਰਨ ਫॉर ਲਾਈਫ ਸੌਰੀ ਇਹ ਇਹਦੇ ਤਹਿਤ ਸਾਡੇ ਸ਼ਹਿਰ ਦੇ ਸਾਰਿਆਂ ਨੂੰ ਮੈਂ ਅਪੀਲ ਕਰਦਾ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਸਾਡੀਆਂ ਮਾਮਾ ਭੈਣਾਂ ਕਿਉ ਆਪਾ ਦਾੜੀਏ ਦੌੜ ਨਾਲ ਜਿੱਥੇ ਬਿਮਾਰੀਆਂ ਵੀ ਦੂਰ ਹੁੰਦੀਆਂ ਨਾਲ ਦੀ ਨਾਲ એનર્ਜੀ ਵੀ ਆਉਂਦੀ ਹੈ ਔਰ ਇੱਕ ਆਪਣੇ ਦੇਸ਼ ਲਈ ਸਬੰਧਿਤ ਹੋਣਾ ਹੈ ਦੌੜ ਵਿੱਚ ਸ਼ਾਮਲ ਹੋਣਾ ਬਰਾਬਰ ਹੈ ਤੇ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਵੱਧ ਤੋਂ ਵੱਧ ਆਪਾ ਪਾਰਟਿਸਪੇਟ ਕਰੀਏ ਔਰ ਮ्युनਿਸਪਲ ਦੀ ਵੀ ਖੁਸ਼ੀ ਹੈ ਰੁਪਕ ਸਾਹਿਬ ਨੇ ਦੱਸਿਆ ਕਿ 1500 ਦੇ ਕਰੀਬ ਰਜਿਸਟ੍ਰੇਸ਼ਨ ਹੋ ਰਹੀ ਹੈ ਜਿਹੜੀ ਕਿ ਪੰਜਾਬ ਦੇ ਲੈਵਲ ਤੇ ਬਹੁਤ ਵੱਡੀ ਰਜਿਸਟ੍ਰੇਸ਼ਨ ਹੈ ਤੇ ਮੈਨੂੰ ਆਪਣੇ ਸ਼ਹਿਰ ਤੇ ਮਾਣ ਹੈ ਅਸੀਂ ਸਾਰੇ ਇਕੱਠੇ ਹੋ ਕੇ ਉਦੋਂ ਇਹ ਦੌੜ ਵਿੱਚ ਸ਼ਾਮਲ ਹੋਵਾਂਗੇ ਅਤੇ ਆਪਣੇ ਸ਼ਹਿਰ ਦਾ ਨਾਮ ਉੱਚਾ ਕਰਾਂਗੇ ਮੈਂ ਵੀ ਵਿਸ਼ੇਸ਼ ਤੌਰ ਤੇ ਜ਼ਿਕਰ ਕਰਾਂਗਾ ਕਿ ਇਹ ਪਹਿਲੀ ਦੌੜ ਹੈ ਜਿਹਦੇ ਵਿੱਚ ਪੰਜਾਬ ਸਰਕਾਰ ਦੇ 70 ਦੇ 70 ਜਿਹੜੇ ਡਿਪਾਰਟਮੈਂਟ ਨੇ ਸਾਰੇ ਪਾਰਟਿਸਪੇਟ ਕਰ ਰਹੇ ਇਹ ਸਾਡੇ ਜਿਹੜੇ ਜ਼ਿਲ੍ਹੇ ਦੇ ਪ੍ਰਸ਼ਾਸਨ ਦੇ ਅਫਸਰ ਨੇ ਡੀਸੀ ਸੈ ਐਸਐਸਪੀ ਸਾਹਿਬ ਤੇ ਹੋਰ ਸਾਰੇ ਅਫਸਰ ਸਾਹਿਬਾਂ ਉਹਨਾਂ ਨੂੰ ਮੈਂ ਬਤਾਈ ਦੇ ਦਿੰਦਾ ਕਿ ਉਹਨਾਂ ਨੇ ਆਪਣੇ ਸਾਰੇ ਡਿਪਾਰਟਮੈਂਟ ਨੂੰ ਇਨਵੋਲਵ ਕੀਤਾ ਹੈ ਪੰਜਾਬ ਚ ਉਦਾਨ ਹੋਗੀ ਇੱਕ ਰੋਟਰੀ ਕਲੱਬ ਸਰੰਦ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਐਮਐਲਏ ਸਾਹਿਬ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਮੈਰਖਾਨਾ ਜਿਹੜੀ 18 ਤਰੀਕ ਨੂੰ ਸੰਡੇ ਨੂੰ ਹੈ ਸਵੇਰੇ 6 ਵਜੇ ਤੋਂ ਇਹ ਸ਼ੁਰੂ ਹੋਏਗੀ ਤੇ ਇਹਦੇ ਵਿੱਚ ਜਿਹੜਾ 1500 ਦੇ ਕਰੀਬ ਰਜਿਸਟ੍ਰੇਸ਼ਨ ਆਲਰੇਡੀ ਹੋ ਚੁੱਕੀ ਜ਼ਿਲ੍ਹਾ ਪ੍ਰਸ਼ਾਸਨ ਦਾ ਭਰਪੂਰ ਸਹਿਯੋਗ ਮਿਲਿਆ ਸਾਰੇ ਮੈਗ ਮੇ ਜਿਲ੍ਹਾ ਪ੍ਰਸ਼ਾਸਨ ਦੇ ਦੇ ਚ ਪਾਰਟਿਸਿਪੇਟ ਕਰ ਰਹੇ ਨੇ ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਸਾਰੀ ਪਬਲਿਕ ਸੈਟਨਾ ਫੁੱਲੀ ਇਨਵੋਲਡ ਪੂਰਾ ਕੋਆਪਰੇਸ਼ਨ ਮਿਲ ਰਿਹਾ ਹੈਗਾ ਸਰਕਾਰ ਦਾ ਵੀ ਲੋਕਾਂ ਦਾ ਵੀ ਔਰ ਇਹ ਇਤਿਹਾਸਿਕ ਦੌੜ ਹੋਏਗੀ ਕਿਉਂਕਿ ਇੱਕ ਛੋਟਾ ਜਿਹਾ ਜ਼ਿਲ੍ਹਾ ਹੈ ਫਤਿਹਗੜ੍ਹ ਸਾਹਿਬ ਸ਼੍ਰੀ ਫਤਿਹਗੜ੍ਹ ਸਾਹਿਬ ਸਾਡੇ ਇਹਦੇ ਵਿੱਚ 1500 ਦੀ ਰਜਿਸਟ੍ਰੇਸ਼ਨ ਆਲਰੇਡੀ ਹੋ ਜਾਣੀ ਜਦਕਿ ਹੱਲੀ 3 ਦਿਨ ਪਏ ਨੇ ਬਹੁਤ ਵੱਡੀ ਅਚੀਵਮੈਂਟ ਹੈ ਇਹਦੇ ਲਈ ਅਸੀਂ ਐਮਐਲਏ ਸਾਹਿਬਾ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਵਧਾਈ ਦਿੰਦੇ ਹਾਂ ਕਿ ਅਸੀਂ ਇਹ ਸੋਚ ਕੇ ਕਰਾਇਆ ਸੀ ਕਿ ਰੋਟਰੀ ਕਲੱਬ ਵੈਸੇ ਤਾਂ ਸੋਸ਼ਲ ਸਰਵਿਸ ਦੇ ਬਹੁਤ ਸਾਰੇ ਪ੍ਰੋਜੈਕਟ ਕਰਦਾ ਰਹਿੰਦਾ ਹੈ ਪਰ ਜਿਹੜਾ ਇਹ ਪੰਜਾਬ ਸਰਕਾਰ ਦਾ ਨਸ਼ਿਆਂ ਦੇ ਵਿਰੁੱਧ ਜਿਹੜਾ ਉਹਨਾਂ ਨੇ ਸ਼ੁਰੂ ਕੀਤੀ ਹੈ ਮੁਹਿੰਮ ਇਹ ਬਹੁਤ ਅੱਛਾ ਇਨੀਸ਼ੀਏਟਿਵ ਹੈ ਜੇ ਕਿਸੇ ਵੀ ਤਰੀਕੇ ਆਪਾਂ ਆਪਣੇ ਯੂਥ ਨੂੰ ਠੀਕ ਕਰ ਸਕਦੇ ਹਾਂ ਉਹਨਾਂ ਦੀ ਇਹ ਉਹਨਾਂ ਨੂੰ ਇਸ ਨਰਕ ਚੋਂ ਕੱਢ ਸਕਦੇ ਹਾਂ ਤੇ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ ਇਹਦੇ ਲਈ ਸਰਕਾਰ ਬਹੁਤ ਐਫਰਟ ਕਰ ਰਹੀ ਹੈ ਪਰ ਰੋਟਰੀ ਕਲੱਬ ਵੀ ਆਪਣਾ ਪੂਰਾ ਸਹਿਯੋਗ ਦੇ ਰਿਹਾ ਹੈ ਇਹ ਰੂਟ ਹੀ ਰੱਖਾ ਲਈ। ਰੂਟ ਇਹਦੇ ਚ ਆਮ ਖਾਸ ਬਾਗ ਰੋਟਰੀ ਕਲੱਬ ਤੋਂ ਸ਼ੁਰੂ ਹੋ ਕੇ ਉਸ ਤੋਂ ਬਾਅਦ ਬਾਹਰ ਨਿਕਲ ਕੇ ਲੈਫਟ ਮੁੜ ਕੇ ਜਦ ਆਪਾਂ ਜਾਵਾਂਗੇ ਤਾਂ 4 ਨੰਬਰ ਚੁੰਗੀ ਵਾਲੀ ਰੋਡ ਤੋਂ ਕ੍ਰੋਸ ਕਰਦੇ ਹੋਏ ਅੱਗੇ SBI ਤੋਂ ਮੁੜਾਂਗੇ ਤ੍ਰਿਵੈਣੀ ਮੰਦਿਰ ਦੇ ਨਾਲ ਔਰ ਫੁਵਾਰਾ ਚੌਂਕ ਹੁੰਦੇ ਹੋਏ ਰਾਣਾ ਹਸਪੀਟਲ ਦੇ ਨਾਲੋਂ ਅੱਗੇ ਸ਼ਿਵ ਸ਼ਕਤੀ ਔਰ ਭੋਲਾ ਸਪੀਡ ਦੇ ਅੱਗੇ ਹੁੰਦੇ ਹੋਏ ਬਸੀ ਰੋਡ ਤੇ ਵਾਪਸ ਜਾ ਕੇ ਫਿਰ ਐਂਡ 'ਚ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਬੁੱਤ ਹੈ ਉੱਥੋਂ ਫਿਰ ਸੱਜੇ ਮੁੜ ਕੇ ਯੂ-ਟਰਨ ਲੈ ਕੇ ਵਾਪਸ ਰੋਟਰੀ ਕਲੱਬ ਹੇਟ ਕਰਾਉਣ ਕੋਈ ਫੀਲ ਕਰਨਾ ਚਾਹੋਗੇ ਬਸ ਅਸੀਂ ਸਾਰਿਆਂ ਨੂੰ ਕਹਾਂਗੇ ਵੱਧ ਤੋਂ ਵੱਧ ਲੋਕ ਇਹਦੇ ਵਿੱਚ ਪਾਰਟਿਸਪੇਟ ਕਰਨ ਤਾਂ ਕਿ ਇਹ ਸਕਸੈਸਫੁਲ ਹੋ ਸਕੇ ਔਰ ਇਹਦਾ ਜਿਹੜਾ ਮੇਨ ਮਕਸਦ ਹੈ ਕਿ ਹਰ ਬੰਦੇ ਤੱਕ ਇਹ ਮੈਸੇਜ ਪਹੁੰਚੇ ਕਿ ਆਪਾਂ ਨਸ਼ਿਆਂ ਤੋਂ ਲੋਕਾਂ ਨੂੰ ਦੂਰ ਕਰੀਏ ਇਹਨਾਂ ਨੂੰ ਰੋਕੀਏ ਪ੍ਰੋਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰੋਪਰਟیز